ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ YouTube ਦੇ thumbnail ਨੂੰ ਆਪਾਂ ਕਿਸ ਤਰ੍ਹਾਂ ਤਿਆਰ ਕਰੀਏ। ਤੋਂ ਆਪਾਂ Android phone ਦੇ ਵਿੱਚ ਵੀ ਆਪਾਂ YouTube ਦੇ thumbnail ਨੂੰ ਤਿਆਰ ਕਰ ਸਕਦੇ ਹਾਂ ਬਿਲਕੁਲ ਹੀ ਸੌਖੇ ਤਰੀਕੇ ਦੇ ਨਾਲ। ਪੰਜ ਮਿੰਟਾਂ 'ਚ ਕਿੱਦਾਂ ਤਿਆਰ ਕਰਦੇ ਹਾਂ ਉਹ ਆਪਾਂ ਤੁਹਾਨੂੰ ਦੱਸਾਂਗੇ। ਬਹੁਤ ਹੀ ਥੋੜੇ ਸਮੇਂ 'ਚ ਆਪਾਂ ਤਿਆਰ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਮੈਂ ਜਿਹੜਾ ਐਪ ਵਰਤਦਾ ਉਹ ਮੈਂ Pixel Lab ਦੇ ਵਿੱਚ ਜਿਹੜਾ YouTube thumbnail ਆ ਉਹਨੂੰ ਤਿਆਰ ਕਰਦਾ। ਮੈਂ Pixel Lab ਨੂੰ ਡਾਊਨਲੋਡ ਕਰ ਲੈਣਾ ਸਭ ਤੋਂ ਪਹਿਲਾਂ। ਹਾਂ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣੀ ਮੋਬਾਈਲ ਦੇ ਉੱਤੇ ਤੇ Pixel Lab 'ਚੋਂ ਦਿਖਾਵਾਂਗੇ ਤੁਹਾਨੂੰ YouTube ਦਾ ਜਿਹੜਾ thumbnail ਆ ਉਹ ਕਿਸ ਤਰ੍ਹਾਂ ਆਪਾਂ ਤਿਆਰ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ Pixel Lab ਨੂੰ ਓਪਨ ਕਰ ਲੈਣਾ। ਲਓ ਜੀ, ਆਪਾਂ ਨਿਊ ਟੈਕਸਟ ਲਿਖਿਆ ਆ ਗਿਆ, ਇਹਨੂੰ ਹਟਾ ਦਿਆਂਗੇ ਡਿਲੀਟ ਬਟਨ ਤੋਂ। ਪਹਿਲਾਂ ਜਿਹੜਾ YouTube ਦਾ thumbnail ਹੈ ਉਹਦਾ ਸਾਈਜ਼ ਲੈ ਲਾਂਗੇ। ਬੈਕਗ੍ਰਾਉਂਡ ਜਿਹੜੀ ਸਕਰੀਨ ਆਪਣੀ ਥ੍ਰੀ ਡਾਟ ਤੇ ਜਾਵਾਂਗੇ, ਇਹ ਸਾਈਜ਼ ਤੇ ਕਲਿੱਕ ਕਰਾਂਗੇ। ਕਸਟਮ ਤੇ ਜਾ ਕੇ ਆਪਾਂ ਨੀਚੇ ਆਪਣੇ ਵੀ ਲਿਖਿਆ ਆ ਜਾਊਗਾ square profile picture, YouTube channel banner, YouTube thumbnail, Facebook cover art, Google plus cover photo, Twitter header size. ਇਹ ਸਾਰੇ ਸਾਈਜ਼ ਤੁਹਾਨੂੰ ਤਿਆਰ ਕਰਕੇ ਦੇ ਦੂ। ਆਪਾਂ ਲੈਣਾਗਾ YouTube ਦਾ thumbnail। ਆਪਾਂ thumbnail ਤੇ ਕਲਿੱਕ ਕਰਾਂਗੇ ਤਾਂ ਬਾਰਾਂ ਸੌ ਅੱਸੀ ਸੱਤ ਸੌ ਵੀਹ ਦਾ ਜਿਹੜਾ ਸਾਈਜ਼ ਆ ਉਹ ਆਪਾਂ ਨੂੰ ਇੱਥੇ ਦੇਤਾ ਇਹਨੇ। ਕਿਤੇ ਕਲਿੱਕ ਕਰ ਦਾਂਗੇ ਤਾਂ ਸਾਈਜ਼ ਆਪਣੇ ਸਾਹਮਣੇ ਆ ਜਾਊਗਾ ਜੀ। ਆਪਾਂ ਇਹਦੇ ਵਿੱਚ ਭਰਾਂਗੇ ਸਭ ਤੋਂ ਪਹਿਲਾਂ ਕਲਰ। ਚਾਰ ਨੰਬਰ ਤੇ ਜਾ ਕੇ ਆਪਾਂ ਕਲਿੱਕ ਕਰਾਂਗੇ ਜੇ ਤੇ ਇੱਥੇ ਆ ਜਾਊ ਆਪਣੇ ਕੋਲੇ ਕਲਰ। ਫਿਰ ਆਪਾਂ ਸਿੰਗਲ ਕਲਰ ਭਰਨਾ ਉਹ ਵੀ ਆਪਾਂ ਇੱਥੋਂ ਲੈ ਸਕਦੇ ਹਾਂ। ਸਾਰੇ ਕਲਰ ਨੂੰ ਆਪਾਂ ਇਹਦੇ 'ਚ ਫਿਲ ਕਰ ਸਕਦੇ ਹਾਂ। ਲਓ ਜੀ, ਮਰਜ਼ੀ ਕਲਰ ਆਪਾਂ ਇੱਥੋਂ ਲੈ ਸਕਦੇ ਹਾਂ। ਜ਼ਿਆਦਾਤਰ ਮੈਂ ਜਿਹੜਾ ਗ੍ਰੇਡੀਐਂਟ ਕਲਰ ਆ ਉਹ ਕਲਰ ਮਿਲਾ ਕੇ ਇੱਕ ਕਲਰ ਬਣਦਾ ਜਿਹੜਾ, ਉਹਨੂੰ ਜ਼ਿਆਦਾ ਵਰਤਦਾ, ਉਹ ਜ਼ਿਆਦਾ ਸੋਹਣਾ ਲੱਗਦਾ। ਮੈਂ ਬਲੈਕ ਤੇ ਰੈੱਡ ਰੰਗ ਲਿਆ ਇੱਥੇ, ਤੁਸੀਂ ਕਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਇੱਥੇ ਜਾ ਕੇ ਨਾ ਤੁਸੀਂ ਜਿਵੇਂ ਆਹ ਚੀਜ਼ ਬਣ ਗਈ, ਇੱਥੋਂ ਪਲੱਸ ਆਈਕਨ ਦਾ ਨਿਸ਼ਾਨ ਲੈ ਕੇ ਇਹਨੂੰ ਜਿਵੇਂ ਮਰਜ਼ੀ ਸੈੱਟ ਕਰ ਸਕਦੇ ਹੋ ਉੱਪਰ ਨੀਚੇ। ਹਲੋ ਜੀ, ਇਸ ਤਰ੍ਹਾਂ ਤੁਸੀਂ ਲਾਈਟ ਜਿੱਧਰੋਂ ਮਰਜ਼ੀ। ਪਰ ਮੈਂ ਇੱਥੇ ਬਲੈਕ ਤੇ ਰੈੱਡ ਦਾ ਥੋੜ੍ਹਾ ਜਿਹਾ ਜ਼ਿਆਦਾ ਕੰਬੀਨੇਸ਼ਨ ਮੰਨਦਾ, ਕਿਉਂਕਿ ਰੈੱਡ ਕਲਰ ਤੇ ਬਲੈਕ ਦੀ ਥੋੜ੍ਹੀ ਕੰਬੀਨੇਸ਼ਨ ਤਿਆਰ ਜ਼ਿਆਦਾ ਹੁੰਦਾ ਤੇ ਖਿੱਚ ਜ਼ਿਆਦਾ ਪੈਂਦੀ ਆ, ਦੇਖ ਕੇ ਕਲਿੱਕ ਰੇਟ ਵਧਣ ਦਾ ਸੰਭਾਵਨਾ ਵੱਧ ਜਾਂਦੀ ਆ। ਲਓ ਜੀ, ਹੁਣ ਆਪਾਂ ਇੱਥੇ ਲਵਾਂਗੇ ਸਭ ਤੋਂ ਪਹਿਲਾਂ ਗੈਲਰੀ ਦੇ ਵਿੱਚੋਂ ਇੱਕ ਪਿਕਚਰ ਲਵਾਂਗੇ ਆਪਾਂ। ਲਓ ਜੀ, ਆ ਲਓ, ਆਪਾਂ ਇੱਕ ਪਿਕਚਰ ਲੈ ਲਈ ਜਿਹਦੀ ਮੈਂ ਬੈਕਗ੍ਰਾਉਂਡ ਪਹਿਲੇ ਹੀ ਰਿਮੂਵ ਕਰਤੀ ਸੀ। ਤੁਸੀਂ ਜੇ ਬੈਕਗ੍ਰਾਉਂਡ ਕਿਸੇ ਪਿਕਚਰ ਦੀ ਰਿਮੂਵ ਕਰਨੀ ਆ ਤਾਂ ਗੂਗਲ ਤੇ ਜਾਣਾਗਾ, ਉੱਥੇ ਤੁਸੀਂ ਸਰਚ ਕਰਨਾਗਾ ਬੀਜੀ ਰਿਮੂਵਰ, ਉੱਥੇ ਪਿਕਚਰ ਨੂੰ ਅਪਲੋਡ ਕਰਿਓ। ਸਿਰਫ ਦੋ ਤਿੰਨ ਮਿੰਟ ਦੇ ਅੰਦਰ ਅੰਦਰ ਹੀ ਤੁਹਾਨੂੰ ਜਿਹੜੀ ਬੈਕਗ੍ਰਾਉਂਡ ਆ ਰਿਮੂਵ ਕਰਕੇ ਦੇ ਦੇਣੀ ਉਸਨੇ। ਤਾਂ ਉਹਨੂੰ ਤੁਸੀਂ ਇੱਥੇ thumbnail ਲਈ ਤੁਸੀਂ ਵਰਤ ਸਕਦੇ ਹੋ। ਤਾਂ ਆਪਾਂ ਇੱਥੋਂ ਕਲਿੱਕ ਕਰ ਦੇਣਾ। ਲਓ ਜੀ, ਆਪਣੇ ਕੋਲ ਪਿਕਚਰ ਆ ਗਈ। ਆਪਾਂ ਇਹਨੂੰ ਜਿਸ ਮਰਜ਼ੀ ਤਰੀਕੇ ਨਾਲ ਇਹਨੂੰ ਸੈੱਟ ਕਰ ਸਕਦੇ ਹਾਂ। ਲਓ ਜੀ, ਆਪਾਂ ਇਹਨੂੰ ਇੱਥੇ ਆਹ ਜਗ੍ਹਾ ਤੇ ਸੈੱਟ ਕਰ ਦਿੰਦੇ ਹਾਂ। ਆਪਣੇ ਫੇਸ ਨੂੰ ਆਪਾਂ ਸੈੱਟ ਕਰਤਾ ਇੱਥੇ।
ਲਓ ਜੀ, ਇਹਨੂੰ ਆਪਾਂ ਲੌਕ ਕਰ ਦਾਂਗੇ ਤਾਂ ਕਿ ਇਹ ਬਾਅਦ ਚੋਂ ਹਿੱਲੇ ਨਾ, ਹੋਰ ਪਾਸੇ ਨਾ ਹਿੱਲੇ। ਆ ਲਓ ਜੀ, ਇਹ ਸੈੱਟ ਹੋ ਗਈ। ਤਾਂ ਹੁਣ ਆਪਾਂ ਇੱਥੇ ਜਿਹੜਾ ਉਹ ਕੁਛ ਲਿਖਾਂਗੇ, YouTube ਜਿਹੜਾ ਆਪਾਂ ਟਾਈਟਲ ਲਿਖਣਾ thumbnail ਦੇ ਉੱਤੇ ਲਿਖਣਾਗਾ, ਉਹਨੂੰ ਆਪਾਂ ਇੱਥੇ ਫਿਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਇਹ ਇਹ ਵਾਲੇ ਟੈਸਟ ਵਾਲੇ ਨਿਸ਼ਾਨ ਤੇ, ਟੈਸਟ ਐਡਿਟ ਦੇ ਨਿਸ਼ਾਨ ਤੇ ਜਾਵਾਂਗੇ, ਨੈਕਸਟ ਟੈਬ ਤੇ ਖੁੱਲ੍ਹ ਜੂਗਾ। ਇੱਥੇ ਮੈਂ ਜਿਹੜਾ ਕੁਛ ਲਿਖਣਾ ਉਹ ਮੈਂ ਪਹਿਲਾਂ ਹੀ ਨੋਟਬੁੱਕ 'ਚ ਰੱਖਿਆ, ਉਹਨੂੰ ਆਪਾਂ ਕਾਪੀ ਕਰ ਲੂ ਮੈਂ। ਜਿਵੇਂ ਲਿਖਣਾ ਦੋ ਮਿੰਟਾਂ ਵਿੱਚ thumbnail ਬਣਾਉਣਾ ਸਿੱਖੋ ਸਭ ਤੋਂ ਸੌਖੇ ਤਰੀਕੇ ਨਾਲ। ਇਹਨੂੰ ਮੈਂ ਇੱਥੋਂ ਪੇਸਟ ਕਰ ਲੂੰਗਾ। ਲਓ ਜੀ, ਬਹੁਤ ਜ਼ਿਆਦਾ ਸੌਖੇ ਤਰੀਕੇ ਨਾਲ ਬਣੂਗਾ ਜੀ, ਬਹੁਤ ਜ਼ਿਆਦਾ ਸੌਖੇ ਤਰੀਕੇ ਨਾਲ। ਆ ਲਓ ਜੀ, ਇਹਨੂੰ ਆਪਾਂ ਇੱਥੇ ਪੇਸਟ ਕਰ ਦਾਂਗੇ। ਲਓ ਜੀ, ਆਪਣਾ ਬਣ ਕੇ ਜਿਹੜਾ ਉਹ YouTube ਦਾ ਇਹ। ਲਓ ਜੀ, ਉੱਪਰ ਨੀਚੇ ਆਪਾਂ ਸਾਈਜ਼ ਨੂੰ ਵੱਡੇ ਛੋਟੇ ਵੀ ਕਰ ਸਕਦੇ ਹਾਂ। ਲਓ, ਜਿਵੇਂ ਆਹ ਚੀਜ਼ ਆ ਗਈ। ਹੁਣ ਆਪਾਂ ਇੱਥੇ ਕੋਲੇ ਕਲਰ ਆ ਗਿਆ, ਆਪਣੇ ਕੋਲੇ ਕਲਰ ਆਪਾਂ ਭਰ ਸਕਦੇ ਇਹਨਾਂ 'ਚ। ਸਭ ਤੋਂ ਪਹਿਲਾਂ ਆਪਾਂ ਟੈਕਸਟ 'ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਆਪਾਂ ਜਾਵਾਂਗੇ ਕਲਰ 'ਤੇ। ਤੁਸੀਂ ਜਿਵੇਂ ਮੰਨ ਲਓ ਕਲਰ 'ਤੇ ਆ ਗਏ, ਇੱਥੇ ਤੁਸੀਂ ਕਲਿੱਕ ਕਰ ਲੈਣਾ। ਜਿਵੇਂ ਮੰਨ ਕੇ ਚੱਲੋ ਕਲਰ 'ਤੇ ਜਾਣਾ ਆਪਾਂ, ਨੀਚੇ ਉਹਨੇ ਦਿੱਤਾ ਹੈਗਾ ਵੀ ਕਿਹੜੇ ਕਿਹੜੇ ਕਲਰਾਂ ਨੂੰ ਆਪਾਂ ਜਿਹੜਾ ਰੰਗ ਦੇ ਵਿੱਚ ਭਰਨਾ। ਜਿਵੇਂ ਦੋ ਮਿੰਟ ਦੇ ਵਿੱਚ ਆਪਾਂ ਰੰਗ ਭਰਾਂਗੇ, ਦੋ ਮਿੰਟ ਇੱਥੇ ਸਿਲੈਕਟ ਕਰ ਲਿਆ ਆਪਾਂ, ਉਹਨੂੰ ਕਲਿੱਕ ਕਰ ਲਿਆ, ਹੋ ਨਹੀਂ ਰਿਹਾ। ਦੋ ਮਿੰਟ ਦੇ ਵਿੱਚ ਉਹਨੂੰ ਕਲਿੱਕ ਕਰ ਲਿਆ ਤਾਂ ਆਪਾਂ ਇਸ ਦੇ ਵਿੱਚ ਰੰਗ ਭਰਾਂਗੇ। ਕਿਹੜਾ ਭਰਨਾ ਆਪਾਂ, ਜਿਵੇਂ ਆਪਾਂ ਹਰਾ ਰੰਗ ਭਰਤਾ ਇਹਦੇ ਵਿੱਚ। ਇਸ ਤੋਂ ਬਾਅਦ ਆਪਾਂ ਸਿਲੈਕਟ ਕਰ ਲਾਂਗੇ thumbnail. ਜਿਵੇਂ thumbnail ਆ ਗਿਆ, ਉਹਦੇ ਵਿੱਚ ਆਪਾਂ ਕਿਹੜਾ ਕਲਰ ਭਰਨਾ ਗਾ, ਤਾਂ ਉਹ ਆਪਾਂ ਇੱਥੋਂ ਰੰਗ ਆ ਜਿਹੜਾ ਉਹ ਸਿਲੈਕਟ ਕਰ ਲਾਂਗੇ। ਠੀਕ ਹੈ ਜੀ, ਕੋਈ ਵੀ ਰੰਗ ਹੋ ਸਕਦਾ ਇੱਥੋਂ। ਲਓ ਜੀ, ਮੈਂ ਇੱਥੇ ਖੱਟਾ ਰੰਗ ਜਿਹੜਾ ਉਹ ਲਊਂ। ਲਓ ਜੀ, ਇਸੇ ਤਰੀਕੇ ਨਾਲ ਬਣਾਉਣਾ ਸਿੱਖੋ। ਇਹਨੂੰ ਆਪਾਂ ਸਿਲੈਕਟ ਕਰ ਲਾਂਗੇ। ਜਿੰਨਾ ਕਲਰ ਭਰਨਾ ਉਨਾ ਹੀ ਰੰਗ ਨੂੰ ਸਿਲੈਕਟ ਕਰਨਾ ਆਪਾਂ, ਤੇ ਉਹਦੇ ਵਿੱਚ ਜਿਹੜਾ ਕਲਰ ਆ ਉਹ ਕਲਰ ਨੂੰ ਭਰ ਦਾਂਗੇ ਆਪਾਂ। ਆ ਲਓ ਜੀ, ਜਿਵੇਂ ਹੁਣ ਇਹਦੇ ਵਿੱਚ ਆਪਾਂ ਕੋਈ ਵੀ ਕਲਰ ਲੈ ਲਈਏ, ਬਲੈਕ ਤਾਂ ਜੱਚਦਾ ਨਹੀਂ, ਆਪਾਂ ਇਹਨੂੰ ਵਾਈਟ ਹੀ ਰਹਿਣ ਦਾਂਗੇ।
ਤੇ ਸਭ ਤੋਂ ਸੌਖੇ ਤਰੀਕੇ ਦੇ ਨਾਲ ਇਹਦੇ 'ਚ ਕਲਰ ਆਪਾਂ ਹੋਰ ਭਰ ਲਾਂਗੇ। ਹੁਣ ਇਹਨਾਂ ਕਲਰਾਂ ਨੂੰ ਆਪਾਂ ਥੋੜ੍ਹੇ ਜਿਹੇ ਬੋਲਡ ਵਗੈਰਾ ਕਰ ਲਾਂਗੇ। ਇੱਥੋਂ ਓਕੇ ਕਰਤਾ ਆਪਾਂ। ਲਓ ਜੀ, ਹੁਣ ਆਪਾਂ ਇੱਥੇ ਟੈਕਸਟ ਆ ਜਾਣਗੇ ਆਪਣੇ ਕੋਲ, ਫੌਂਟ ਚੇਂਜ ਕਰਨੇ ਆ, ਫੌਂਟ ਚੇਂਜ ਹੋ ਜਾਣਗੇ। ਥੋੜ੍ਹੇ ਜਿਹੇ ਬੋਲਡ ਵਗੈਰਾ ਕਰ ਲਾਂਗੇ ਆਪਾਂ। ਲਓ, ਆਹ ਚੀਜ਼ਾਂ ਹੋ ਗਈਆਂ। ਇਸ ਨੂੰ ਆਪਾਂ ਲੌਕ ਕਰ ਦਾਂਗੇ। ਲਓ ਜੀ, ਇਹ ਲੌਕ ਹੋ ਗਈ। ਆਪਣਾ ਜਿਹੜਾ Thumbnail ਆ ਉਹ ਬਣ ਕੇ ਤਿਆਰ ਹੋ ਚੁੱਕਿਆ ਜੀ। ਇਸ ਨੂੰ ਆਪਾਂ ਬਾਅਦ ਚੋਂ ਡਾਊਨਲੋਡ ਕਰ ਲਾਂਗੇ। ਜਿਵੇਂ ਸੇਵ ਤੇ ਜਾਵਾਂਗੇ, save as image, J P G ਉਸ ਤਰ੍ਹਾਂ ਹੀ ਰਹਿਣ ਦਾਂਗੇ, ਸਾਈਜ਼ ਵਗੈਰਾ ਉਸ ਤਰ੍ਹਾਂ ਰਹਿਣ ਦਾਂਗੇ। ਸੇਵ ਟੂ ਗੈਲਰੀ, ਆਪਣੀ ਗੈਲਰੀ ਜਾ ਕੇ ਸੇਵ ਹੋ ਚੁੱਕੀ ਹੋਊਗੀ ਇਹ ਫੋਟੋ। ਆ ਲਓ ਜੀ, ਸਿਰਫ ਦੋ ਮਿੰਟ ਦੇ ਵਿੱਚ Thumbnail ਨੂੰ ਕਿੱਦਾਂ ਤਿਆਰ ਕਰਨਾ ਉਹ ਆਪਾਂ ਤੁਹਾਨੂੰ ਇਸ ਵੀਡੀਓ 'ਚ ਦੱਸਿਆ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਸਾਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।